ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ। ਅੱਜ ਵੀ ਤਕਰੀਬਨ ਕੋਈ 9 ਕੁ ਨਗ ਜਿਹੜੇ ਦੋਸਤੋ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਮੱਝਾਂ ਤਕਰੀਬਨ 5 ਕੁ ਮੱਝਾਂ ਤੇ ਇੱਕ ਪਾਸੇ ਤੁਸੀਂ ਇੱਧਰ ਦੇਖ ਰਹੇ ਜੇ ਚਾਰ ਵਹਿੜਾਂ ਵੀ ਵਿਕਾਊ ਆ ਜੀ, ਠੀਕ ਆ। ਸੋ 9 ਨਗ ਨੇ, 9 ਨਗਾਂ ਦੀ ਤੁਸੀਂ ਡਿਟੇਲ ਆ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਵੀ ਲੈ ਸਕਦੇ ਜੀ। ਵੈਸੇ ਫੁੱਲ ਵੀਡੀਓ ਵੇਖ ਲਓਗੇ ਦੋਸਤੋ ਤੇ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਡਿਟੇਲ ਮਿਲ ਜੂਗੀ। ਬਾਕੀ ਇੱਥੇ ਆਣ ਕੇ ਜਿਹੜਾ ਕੋਈ ਪਸ਼ੂ ਸੂਇਆ ਸਵਾਇਆ, ਹਰ ਵਾਰ ਆਪਣੀ ਸਾਰਿਆਂ ਨੂੰ ਰਿਕੁਐਸਟ ਹੁੰਦੀ ਹੈ ਵੀ ਇੱਥੇ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਅੱਜ 29 ਅਪ੍ਰੈਲ ਆ ਦੋਸਤੋ, ਸਮਾਂ ਕੋਈ ਸ਼ਾਮ ਦੇ 4:30, 4:45 ਵਜੇ ਦਾ ਸਮਾਂ ਹੈਗਾ। ਗੱਲਬਾਤ ਕਰਦੇ ਆ ਸਤਨਾਮ ਸਿੰਘ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ?
ਹਾਂ, ਕਿਰਪਾ ਮਹਾਰਾਜ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਬਾਈ ਸਤਨਾਮ ਸਿੰਘ ਜੀ। ਅੱਛਾ ਵੀਰ ਸਤਨਾਮ, ਅੱਜ ਟੋਟਲ ਵੈਸੇ ਨਗ ਆਪਣੇ ਕੋਲ 9 ਨੇ?
ਹਾਂਜੀ, 9 ਆ ਵੀਰ ਜੀ।
ਚਾਰ ਵਹਿੜਾਂ ਤੇ ਇੱਧਰ ਪੰਜ ਮੱਝਾਂ ਆਪਣੇ ਕੋਲ ਦਿਖਾਈ ਦੇ ਰਹੀਆਂ।
ਪੰਜ ਮੱਝਾਂ, ਹਾਂ ਹਾਂਜੀ।
ਮੱਝਾਂ ਵੈਸੇ ਸੂਈਆਂ ਸਾਰੀਆਂ ਹੀ?
ਹਾਂਜੀ, ਸੂਈਆਂ ਵੀ ਮਤਲਬ ਇੱਕ ਦੋ ਮਈਆਂ ਵਿੱਚ ਤੋਕੜਾਂ ਗੱਭਣਾਂ ਜੀ।
ਅੱਛਾ ਜੀ।
ਇੱਕ ਮੈਂ ਤਾਜੀ ਸੂਈ ਵੱਡੀ, ਕੱਲ ਦੀ ਸੂਈ, ਹਾਂਜੀ।
ਠੀਕ ਹੈ ਜੀ। ਦੋ ਤੋਕੜ ਗੱਭਣ ਚੈੱਕ ਪਾਸ।
ਹਾਂਜੀ, ਆਹ ਹੁਣੇ ਮੈਂ ਚੈੱਕ ਕਰਵਾਈ ਆ ਜੀ, ਇਹ ਅੱਜ ਹੀ ਮਾਲ ਆਇਆ ਵਾ। ਆ ਮੈਂ ਹੁਣੇ ਆਪਾਂ ਚੈੱਕ ਕਰਵਾਈ ਆ, ਮਤਲਬ ਤੁਹਾਡੇ ਆਉਣ ਤੋਂ 5-7 ਮਿੰਟ ਪਹਿਲਾਂ, 3 ਮਹੀਨੇ ਚੈੱਕ ਪਾਸ ਹੋ ਗਈ ਹੈ ਜੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਮਈਆਂ ਪਰਲੀਆਂ ਡੇਢ ਡੇਢ ਮਹੀਨੇ ਦੀਆਂ ਵਾ ਤੇ ਆਹ ਮੈਂ ਹਲੇ ਉਦਾਂ ਮਤਲਬ ਇਹ ਥੋੜੇ ਚਿਰ ਦੀ ਸੂਈ, ਮੈਂ ਤਾਂ ਬੱਚਾ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਜਿਹੜੀ ਚੈੱਕ ਪਾਸ ਹੋਈ ਹੋਈ ਤੇ ਉਹ ਆਪਾਂ ਚੈੱਕ ਪਾਸ ਕਹਿ ਦਿਆਂਗੇ, ਬਾਕੀ ਵੇਰਵਾ ਪਾ ਦਿਆਂਗੇ ਜਿੰਨੇ ਜਿੰਨੇ ਟਾਈਮ ਦੀਆਂ ਬਣੀਆਂ ਹੋਈਆਂ, ਠੀਕ ਆ। ਤੇ ਬਾਈ ਸਤਨਾਮ, ਜਿਹੜੇ ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਤੋਂ ਕਰ ਲਈਏ ਜਿਹੜੀ ਤਾਜੀ ਸੂਈ ਆ।
ਹਾਂਜੀ ਹਾਂਜੀ।
ਇਹਦਾ ਸਮਾਂ ਦੱਸ ਦਈਏ, ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਵੀਰ ਜੀ ਕੱਲ ਦੀ ਸੂਈ ਮੈਂ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਬੱਚਾ ਮਗਰੇ ਦੇ niliravi ਦਾ ਕੱਟਾ ਤਾ ਨੇ ਗਿੱਲਾ ਨਾੜੂ ਆ ਜੀ, ਵੇਖ ਲਓ।
ਠੀਕ ਹੈ ਜੀ। ਮਗਰ ਕੱਟਾ ਦੋਸਤੋ, ਕੱਦ ਵੱਡਾ, ਠੀਕ ਆ, ਵੱਡੇ ਕੱਦ ਦੇ ਵਿੱਚ ਆ।
ਹਾਂਜੀ,
ਵੇਲ ਵੂਲ ਤੁਸੀਂ ਵੇਖੋ, ਲੰਬਾਈ ਪੂਰੀ ਆ ਮੈਂਹ ਦੀ।
ਵੇਖੋ ਗਿੱਲਾ ਨਾੜੂ ਉਦਾਂ ਹੀ।
ਗਿੱਲੇ ਨਾੜੂ ਦੇ ਬੱਚਾ, ਠੀਕ ਆ, ਮਗਰ ਕੱਟਾ, niliravi ਦਾ ਮਗਰ ਕੱਟਾ, ਸਟੇਟ ਪਟਾ, ਠੀਕ ਆ। ਤੇ ਸਤਨਾਮ ਬਾਈ, ਸੂਆ ਕਿੰਨਵਾਂ ਹੋਊਗੀ ਇਹ?
ਸੂਆ ਵੀਰ ਜੀ ਤੀਜਾ ਹੋਊਗਾ ਜੀ।
ਤੀਜਾ ਸੂਆ, ਠੀਕ ਹੈ ਜੀ।
ਹਾਂਜੀ, ਹਾਂ ਖੋਲ ਪਤਾ
ਲਓ ਜੀ, ਤੀਜਾ ਸੂਆ ਦੋਸਤੋ, ਕੱਲ ਸੂਈ ਆ।
ਸਿੰਗਲ ਸੁੰਗਲ ਹੱਡੀ ਦੀ, ਬਾਕੀ ਡਿਜ਼ਾਈਨ ਵੀ ਮੈਂ ਮਗਰ ਬਹੁਤ ਜ਼ਿਆਦਾ।
ਨਹੀਂ ਚੰਗੀ ਰਾਜੀ ਆ, ਵਜਨ ਵਟਾ ਪੂਰਾ।
ਹਾਂਜੀ
ਸੋ ਚੌੜੀ ਪਿੱਠ ਪੁੜੇ ਤੋਂ ਆ, ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ ਦੋਸਤੋ। ਬਾਕੀ ਤੁਹਾਨੂੰ ਤੋਰ ਲੰਮਾ ਇਧਰ ਤੋਰ ਕੇ ਦਿਖਾ ਦਿੰਦੇ ਆ, ਠੀਕ ਆ। ਸੋ ਬਾਡੀ ਸਟਰਕਚਰ ਵੇਖੋ ਤੁਸੀਂ ਇਸ ਮੱਝ ਦਾ, ਫੁੱਲ ਵੱਡੀ ਹਾਈਟ, ਚੰਗੀ ਜੰਮੀ ਪਲੀ ਕਰਮਾਂ ਦੀ, ਠੀਕ ਆ। ਤੇ ਸਤਨਾਮ ਬਾਈ, ਦੋ ਕੁ ਟਾਈਮ ਕਰ ਲਈਏ ਚੁਆਈ ਬੋਲੇ ਤੇ?
ਹਾਂਜੀ, ਕੱਲ ਵੀ ਜੀ ਦੀਆਂ ਦੋ ਚਵਾਈਆਂ ਕੀਤੀਆਂ ਤੇ ਹੁਣ ਸਵੇਰੇ ਚੋਈ ਹੈ ਜੀ।
ਅੱਛਾ ਜੀ,
ਹਾਂਜੀ, ਸਵੇਰੇ ਸਾਫ ਕਰਤੀ, ਮਾੜੇ ਮੋਟੇ ਡੁੱਕ ਡੱਕੇ ਛੱਡੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਚੰਗੀ ਨਿਕਲੀ ਚੋਣ ਚਾਣ ਬਿਲਕੁਲ।
ਚੋਣ ਤੇ ਮੋਗਾ ਹੀ ਚੱਲ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਪੋਲੀ।
ਲਓ ਵੀ ਦੋਸਤੋ, ਬਿਲਕੁਲ ਤਾਜੀ ਸੂਈ ਸਵਾਈ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਠੀਕ ਆ। ਸੰਗੇ ਸੋਹਣੇ ਚੌੜੇ ਪਿੱਠ ਪੁੜੇ ਦੇ ਵਿੱਚ। ਆਹ ਲਓ,
ਬਾਕੀ ਚੌੜੀ ਚੂੜੀ ਮੇਰੀ ਪਤਲੀ।
ਆਹ ਦੇਖੋ,
ਥੋੜੀ ਹੈ ਨਿੱਗਰ ਚੱਡੇ ਦੀ ਆ।
ਹਾਂ ਹਾਂ
ਬਾਕੀ ਨਿੱਕਰ ਨੁੱਕਰ ਬਣਦੀ ਐ ਪੂਰੀ ਨਿੱਕਰ ਵੇਖੋ, ਆ ਬਟਨ ਬੁਟਨ ਜੇ ਵੀ ਹੈਗੇ ਜੀ। ਇਹ ਬਾਈ ਜੈਡ ਫਲੈਗ।
ਠੀਕ ਆ। ਸੋ ਕਾਫੀ ਵੀਰ ਪੁੱਛਦੇ ਆ ਦੋਸਤੋ ਜਦੋਂ ਸੌਦਾ ਕਰਨਾ ਹੁੰਦਾ ਕੱਦ ਕਾਠ ਬਾਰੇ। ਕੱਦ ਕਾਠ ਬਾਰੇ ਆਪਾਂ ਤੁਹਾਨੂੰ ਵੈਸੇ ਓਰੀਜਨਲ ਦੱਸ ਹੀ ਦਿੰਦੇ ਆ ਵੀ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਵੇਲ ਬੂਲ ਸੋਹਣੀ ਆ, ਲੰਬੀ ਪੂਰੀ ਆ, ਉੱਚੀ ਪੂਰੀ ਆ, ਠੀਕ ਆ। ਤੇ ਬਾਕੀ ਰਾਜੀ ਤੁਸੀਂ ਦੇਖ ਹੀ ਲਈ ਆ ਵੀ ਰਾਜੀ ਰੂਜੀ ਪੂਰੀ ਆ, ਠੀਕ ਆ। ਤੇ ਚੋਣ ਚਾਣ ਵੀ ਤੁਹਾਨੂੰ ਦੱਸਤਾ ਵੀ ਚੋਣ ਵੀ ਪੂਰੀ ਇੱਕ ਨੰਬਰ ਆ। ਤੁਸੀਂ ਥਣ ਦੇ ਇੱਕ ਵਾਰੀ ਬਿਲਕੁਲ ਨੇੜਿਓਂ ਵੇਖੋ ਥਣ ਦਾ ਸਾਈਜ਼।
ਮਾਰਦਾ ਨੀ ਦੋ ਤਰ੍ਹਾਂ, ਠੰਡੀ ਬੜੀ ਹੈ ਜੀ।
ਮਾਰ ਦੋ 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 ਤਾਰਾਂ ਦੇ, ਮਾਰ ਦੋ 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 ਤਾਰਾਂ, ਇਤਰੇ ਮਾਰ ਦੋ।
ਏਦਾਂ ਮਾਰਦਾ, ਏਦਾਂ ਮਾਰ ਦੇ। ਵਾਹ।
ਆ ਲਓ
ਵੇਖੋ।
ਲਓ ਜੀ, ਅਗਲੇ ਥਣਾਂ ਦੀ ਚਵਾਈ ਆ ਤੇ ਹਾਂ ਲੈ ਆ ਮਗਰਲੇ ਥਣ, ਠੀਕ ਹੈ ਜੀ।
ਬੋਲੀ ਤਾਂ ਅੱਧੋ ਜ਼ਿਆਦਾ ਕਰਨ ਵਾਲੀ।
ਆ ਲਓ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਾਕੀ ਠੰਡੀ ਬੜੀ, ਕੋਈ ਪਰਵਾਹ ਨਹੀਂ ਕਰ ਜਿਗਰੇ ਵਾਲੀ ਹੈ।
ਲਓ ਜੀ, ਠੀਕ ਆ। ਚੋਣ ਚਾਣ ਜਿਹੜੀ ਦੋਸਤੋ ਮੋਗਾ ਚਵਾਈ ਆ, ਠੀਕ ਆ, ਚੰਗੀ ਚੋਣ ਆ। ਤੇ ਵੀਰ ਸਤਨਾਮ ਕੀ ਮੰਗ ਕਰਦੇ ਆ, ਡਿਮਾਂਡ ਕੀ ਕਰੋਗੇ?
ਮੁੱਲ ਦੇ ਵੀਰ ਜੀ ਚਲੋ ਬਾਜ਼ਾਰ ਵੀ ਉਹਦੇ ਹਿਸਾਬ ਨਾਲ ਭਾਵੇਂ ਵੱਡੀ ਮੈਂ ਭਾਵੇਂ ਇੱਕ ਪੰਜ ਪੁੰਜ ਮੰਗ ਲਈਏ, ਤੁਹਾਨੂੰ ਪਤਾ ਵੀ ਆਪਾਂ ਘਰਾਂ ਘਰਾਂ ਮਾਲ ਥੋੜਾ ਭਾਅ ਭੂਨਾ ਲਿਆ ਹੁੰਦਾ ਰੋਕ ਰੱਖ ਕੇ।
ਹਾਂਜੀ ਹਾਂਜੀ, ਆ
ਮੁੱਲ ਵੀ ਜਿਹੜਾ 90,000 ਰੁਪਇਆ, 85,000 ਦੀ ਮੈਂ ਦੇ ਦਾਂਗੇ।
ਹਾਂ 85 ਦੀ, ਠੀਕ ਹੈ ਜੀ।
ਹਾਂਜੀ, ਤੇ ਵੱਡੀ ਮੈਂ ਜੇ ਦੁੱਧ ਚਲੋ 13-14 ਕਿਲੋ ਕਰਮ ਵਾਲੀ ਭਰਨ ਵਾਲੀ ਆ, ਨਿੱਗਰ ਚੱਡੇ ਦੀ ਮੈਂ ਆ।
ਹਾਂ ਲਓ ਦੋਸਤੋ, ਤੁਸੀਂ ਆਪ ਹੀ ਵੇਖ ਕੇ ਚੈੱਕ ਕਰ ਲਓ, ਠੀਕ ਆ।
ਹਾਂ ਵੇਖੋ,
ਫੁੱਲ ਵੱਡੀ ਹਾਈਟ ਆ। ਵੈਸੇ ਵਾਰ-ਵਾਰ ਫਿਰ ਉਹ ਆਪਾਂ ਗੱਲ ਰਿਪੀਟ ਕਰੀਏ, ਉਹ ਤੁਸੀਂ ਸਾਰੇ ਜਾਣਕਾਰ ਜੇ। ਵੈਸੇ ਵੱਡੇ ਕੱਦ ਕਾਠ ਦੇ ਵਿੱਚ ਆ, 85,000 ਦੇ ਵਿੱਚੋਂ ਵੀ ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਹੋ ਜਾਊਗਾ। ਵੈਸੇ 90,000 ਡਿਮਾਂਡ ਆ, 85,000 ਲੈ ਦੇ ਆ, ਠੀਕ ਆ।
ਮੈਂ ਕੋਈ ਨਹੀਂ ਛੋੜ ਛਾੜ ਕਰਦਾ।
ਚੰਗੀ ਸੋਹਣੀ ਆ, ਚੋਣ ਚਾਣ ਇੱਕ ਨੰਬਰ ਆ। ਬਾਕੀ ਪਸ਼ੂ ਚੋਣ ਚੰਗਾ ਲੈਣਾ ਚਾਹੀਦਾ। ਬਾਕੀ ਕੱਦ ਕਾਠ ਵੀ ਕਰਮ ਵਾਲੀ ਨੂੰ ਡਾਢਾ ਲੱਗਾ, ਠੀਕ ਆ ਜੀ, ਬਹੁਤ ਖੂਬਸੂਰਤ। ਅੱਛਾ ਤੇ ਵੀਰ ਸਤਨਾਮ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਆਪਣੇ ਕੋਲ ਆ ਗਈ ਝੋਟੀ,
ਹਾਂ ਇਹ ਵੀਰ ਜੀ ਮਤਲਬ ਇਹ ਕਰਮ ਵਾਲੀ ਹੁਣੇ ਆਪਾਂ ਚੈੱਕ ਕਰਵਾਈ, ਅੱਜ ਹੀ ਸਵੇਰੇ ਮਾਲ ਆਇਆ ਆਪਣੇ ਕੋਲ, ਤੇ ਇਹ ਹੁਣੇ ਚੈੱਕ ਕਰਵਾਈ ਤੇ 3 ਮਹੀਨੇ ਦੀ ਚੈੱਕ ਪਾਸ ਹੋ ਗਈ ਜੀ।
ਠੀਕ ਹੈ ਜੀ। ਅੱਛਾ 3 ਮਹੀਨੇ ਦੀ, ਠੀਕ ਹੈ ਜੀ।
ਹਾਂਜੀ, ਤੇ ਦੂਜਾ ਸੂਆ ਜੇ, ਤੇ ਇਹਦੇ ਮਗਰ ਆਹ ਕੱਟੀ ਜੇ, ਤੇ 7 ਕਿਲੋ ਦੁੱਧ ਜੀ।
ਹਾਂ ਅੱਛਾ ਜੀ, ਇਹ ਅੱਗੇ ਤੀਜੇ ਸੂਬੇ ਲਈ ਗੱਭਣ ਹੋ ਗਈ ਚੈੱਕ ਪਾਸ, ਦੂਜੇ ਸੂਬੇ 'ਚ ਚੱਲ ਰਹੀ ਹੁਣ।
ਹਾਂਜੀ, ਤੀਜੇ ਆ ਤੇ ਤੀਜੇ ਆ ਤੇ ਦੂਜਾ। ਹਾਂਜੀ, ਦੂਜੇ ਸੂਏ ਚੱਲ ਰਹੀ।
ਮਗਰ ਕੱਟੀ ਇਹਦੇ?
ਹਾਂਜੀ, ਆਹ ਕੱਟੀ ਵੀ ਦੀ ਕੱਟੀ ਵੇਖੋ ਬੜੀ ਭਲੀ ਜੇ।
ਅੱਛਾ ਜੀ, ਮਗਰ ਵੀ ਕੱਟੀ ਹੈ ਤੇ ਦੁੱਧ ਕਿੰਨਾ? 7 ਕਿਲੋ।
ਹਾਂ, 7 ਕਿਲੋ,
ਲਓ ਜੀ, 7 ਕਿਲੋ ਦੁੱਧ ਆ, ਮਗਰ ਕੱਟੀ। ਇੱਕ ਵਾਰੀ ਤੁਸੀਂ ਆ ਮਾੜੀ ਜੀ ਨਿਗਾਹ ਮਾਰੋ, ਆ ਮਗਰ ਕੱਟੀ ਆ ਜੀ, ਠੀਕ ਆ।
7-8 ਹਜ਼ਾਰ ਦੀ ਹਿਸਾਬ ਨਾਲ ਕੱਟੀ ਮਗਰ ਮੇਰੇ।
ਮਗਰ ਕੱਟੀ ਵੀ ਚੰਗੀ ਆ, ਕਰਮਾਂ ਵਾਲੀ ਵੀ ਕੋਈ ਸਾਲ ਛਮਾਹੀ ਤੱਕ ਨਾਲ ਰਲ ਜਾਣੀ ਆ, ਠੀਕ ਆ। ਕੱਟੀ ਆ ਮਗਰ, 7 ਕਿਲੋ ਦੁੱਧ, ਅੱਗੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਤੇ ਚਮੜੀ ਚੁੜੀ ਵੇਖੋ ਐ ਕਾਗਜ਼ ਤੱਕੀ,
ਹਾਂ ਲਓ ਜੀ,
ਬਰੀਕ ਚਮੜੀ ਦੀ,
ਆਹ ਦੇਖੋ ਜੀ, ਠੀਕ ਆ।
ਤੇ ਹੈ ਵੀ ਪੱਧਰ ਜਿੰਨੀ ਵੀ ਨਾ ਸਾਰੀ।
ਲਓ ਜੀ, ਵਖਾਲਾ ਵਖੂਲਾ ਬਿਲਕੁਲ ਪੱਧਰ, ਇੱਕ ਸਾਰ ਵਖਾਲਾ
ਆਲੇ ਵੀਰ ਜੀ ਬੜੀਆਂ ਕਰਦੀਆਂ ਸੇਰ ਦੀਆਂ ਮਈਆਂ ਆਈਆਂ ਤੇ ਫੇਰ ਵਹੇ ਕਰੀ ਜਾਂਦੀਆਂ ਲੈ ਖਾਧਾ ਕੁਛ ਨੀਗਾ।
ਆ। ਨਵੀਂ ਥਾਂ ਆਇਆ ਪਸ਼ੂ ਕਰਦਾ ਹੀ ਹੈ ਨਾ।
ਹਾਂਜੀ, ਪਿਛਾਂਹ ਨੂੰ ਖਿੱਚੀ ਜਾਂਦੀਆਂ ਲੈ ਆ ਹੁਣੇ ਸੰਗਲ ਸੁੰਗਲ ਦੇ ਲਾ ਕੇ
ਹਾਂ ਆਹ ਲਓ, ਬਾਕੀ ਫੇਸ ਫੂਸ ਕੁਆਲਿਟੀ ਤਾਂ ਦੋਸਤੋ ਤੁਸੀਂ ਵੇਖ ਸਕਦੇ ਜੇ, ਠੀਕ ਆ। ਝੋਟੀਆਂ ਦੇ ਵਿੱਚ ਵੈਸੇ ਫੇਸ ਕੁਆਲਿਟੀ ਦੂਜੇ ਸੂਬੇ 'ਚ ਚੱਲ ਰਹੀ ਆ, ਅੱਗੇ ਤੀਜੇ ਸੂਬੇ ਲਈ ਗੱਭਣ, ਚੈੱਕ ਪਾਸ। ਬੱਚੇ ਤੇ ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ ਨਾ ਪਹਾੜੇ ਤੇ ਆ।
ਤੇ ਨਾ ਇਹ ਭਾੜੇ ਦੇ ਮਿਲਦੀ, ਭਾੜੇ ਦੇ ਆ।
ਅੱਛਾ ਅੱਛਾ ਜੀ, ਲਓ
ਹਾਂਜੀ, ਉਹ ਮਾਤਾ ਸੀ ਤੇ ਉਹ ਮਤਲਬ ਆਂਦੇ ਸੀ ਭਾੜਾ ਪਾ ਕੇ ਚੋਂਦੇ, ਫਿਰ ਬੱਚਾ ਬੁੱਚਾ ਬੰਨਣਾ ਛੱਡਣਾ ਔਖਾ ਹੋ ਜਾਂਦਾ, ਨਾਲੇ ਉਹ ਕੱਟੀਆਂ ਪਲੀਆਂ ਹੋਣੇ ਇਹਨਾਂ ਨੂੰ ਲੋੜ ਹੀ ਨਹੀਂ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ।
ਅੱਛਾ ਸਤਨਾਮ, ਬਾਕੀ ਵੀਰ ਚੋਣ ਚਾਣ ਮੋਟੀ ਧਾਰ ਇੱਕ।
ਵੀਰ ਜੀ ਚੋਣ ਤੇ ਗੱਲਾਂ ਹੀ ਬਹੁਤ ਹੀ ਜ਼ਿਆਦੀ ਨਿਗਾਹ, ਥਾਣ ਵੀ ਬੜਾ ਹੀ ਸੋਹਣਾ ਬਣਾਉਂਦੀ, ਮੋੜ ਮੋੜ ਰੁਕ ਰੁਕਦਾ ਤੇ ਚੋਣ ਤੇ ਬਹੁਤ ਹੀ ਪੋਲੀ ਐ, ਉਂਗਲ ਜਿਹੜੀ ਮੋਟੀ ਧਾਰ ਪੈਂਦੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ। ਆਪਣੇ ਕੋਲ ਆਣ ਕੇ ਦੋਵਾਂ ਟਾਈਮ ਵੈਸੇ ਮਿਲ ਪਈ ਪਹਾੜੇ ਪੂੜੇ ਤੇ?
ਹਾਂਜੀ।
ਆਪਣੇ ਕੋਲ ਇੱਥੇ ਆਣ ਕੇ ਇੱਕ ਟਾਈਮ ਮਿਲੀ ਆ ਚੋਂ?
ਨਹੀਂ, ਆਪਾਂ ਰਾਤੀ ਉਸੇ ਚੋਈ ਤੇ ਹੁਣ ਸਵੇਰੇ ਚੋ ਕੇ ਲਿਆਏ।
ਅੱਛਾ ਅੱਛਾ, ਠੀਕ ਹੈ ਠੀਕ।
ਹਾਂ, ਆਪਣੇ ਕੋਲ ਤੇ ਅੱਜ ਹੀ ਆਈਆਂ। ਮਿਲ ਪੈਣਾ, ਮੇਰੀ ਪੈਣਾ ਇਹਨਾਂ ਕੋਈ ਮਤਲਬ ਕਿਹੜੀਆਂ ਵੀ ਉਹੋ ਜਿਹੀਆਂ ਵਾ, ਠੰਡੀਆਂ ਤੇਰੀਆਂ ਕੋਈ ਉੱਥੇ ਤੇ ਇੱਕ ਮਿੰਟ ਹੀ ਲਾਇਆ।
ਹਾਂ ਚਲੋ ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਦੇ ਆਪਾਂ?
ਹਾਂ ਜੇ ਵੱਡੀ ਮੁੱਲ ਵੀਰ ਜੀ ਦਾ 65,000 ਰੁਪਈਆ ਤੇ 60,000 ਦੀ ਮੈਂ ਦੇ ਦਾਂਗੇ।
ਆ 60,000 ਦੀ ਕਰ ਦਿਓ ਵਿੱਚੋਂ ਛੋਟ ਜੱਪਾ ਕਰ ਦਿਓ, ਖੁੱਲਾ ਮਾਨਤਨ ਕਰ ਦਿਓ।
ਹਾਂਜੀ, ਕਰਦਾ ਕੋਈ ਨਹੀਂ,
ਹੈ ਲਓ ਜੀ, ਇਹ ਮਗਰ ਕੱਟੀ ਹੈ ਦੋਸਤੋ, ਇੱਕ ਵਾਰੀ ਫੇਰ ਵੇਖ ਲਓ, ਠੀਕ ਆ।
ਕੋਈ ਨਹੀਂ, ਕਰਦਾ ਕਰਦਾ ਹਾਂਜੀ।
ਤੇ ਦੁੱਧ ਵੀ ਚੰਗਾ ਥੱਲੇ 7 ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਆ, ਪਹਾੜੇ ਤੇ ਅੱਗੋਂ ਚੋ ਕੇ ਆਇਆ ਲੈ ਕੇ ਆਂਦੀ ਹੈ, ਠੀਕ ਆ। ਇੱਕ ਪਾਸਿਓਂ ਤੁਹਾਨੂੰ ਆਪਾਂ ਦਿਖਾ ਦਈਏ ਵੈਸੇ ਮੋਟੇ ਤੌਰ ਤੇ ਮਿਲਕ ਵੇਨ ਨੂੰ, ਠੀਕ ਹੈ ਜੀ।
ਆ ਮਿਲਕ ਵੇਨ ਤੇ ਬਹੁਤ ਮੋਟੀ ਲੱਗੀ ਹੈ।
ਆਹ ਦੇਖੋ ਜੀ, ਠੀਕ ਹੈ ਜੀ, ਜਿਵੇਂ ਬਿਲਕੁਲ ਇੱਕ ਪਾਈਪਾਂ ਵਾਂਗੂ ਤੁਹਾਨੂੰ ਸਾਹਮਣੇ ਦਿਸ ਪੂਗੀ। ਤੇ ਵੈਸੇ ਧਾਰਾਂ ਦੀ ਚੋਣ ਜਾਣਾ ਇੱਕ ਬਰਾਬਰ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਆ, ਪਰ ਫਿਰ ਵੀ ਕੋਈ ਭਰਾ ਆਪਦੀ ਤਸੱਲੀ ਕਰੇ ਆ ਕੇ, ਠੀਕ ਆ। 60,000 ਦੇ ਵਿੱਚੋਂ ਛੋਟ ਜਾਪਾ।
ਕਰਦਾ ਛੋਟ ਛੋਟ ਕਰਦਾ ਵੀਰ ਜੀ।
ਲਓ ਜੀ,
ਹਾਂਜੀ, ਬਾਕੀ ਉਹ ਠੰਡੀ ਤੇ ਰਹੀ ਆ, ਹੁਣ ਚੈੱਕ ਕਰਵਾਈ ਕਰਕੇ ਉਹ ਟੀਕਾ ਲਵਾਇਆ, ਡਰਦੀ ਤਾਂ ਕਰਕੇ ਠੰਡਾ ਟੀਕਾ ਹੀ ਲਵਾ ਕੇ ਤੇ ਚੈੱਕ ਕਰਵਾ ਕੇ।
ਆ ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚਾਹੇ ਕੋਈ ਵੀਰ ਉਸੇ ਡਾਕਟਰ ਸਾਹਿਬ ਤੋਂ ਤੁਸੀਂ ਟੀਕੇ ਲੈਣਾ ਤੇ ਬੇਸ਼ੱਕ ਗੱਲ ਕਰ ਲਿਓ, ਠੀਕ ਆ। ਟੀਕਾ ਲਾ ਕੇ ਜਸਟ ਕੋਈ 10-15 ਮਿੰਟ ਪਹਿਲਾਂ ਵੀਰ ਗਿਆ, ਠੰਡਾ ਟੀਕਾ ਲਾਤਾ, ਚੈੱਕ ਚੁੱਕ ਹੋਈ ਆ।
ਹਾਂਜੀ,
ਫਿਲਹਾਲ ਜਿਵੇਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਹੋਵੇ ਉਦਾਂ ਤੁਸੀਂ ਤਸੱਲੀ ਕਰ ਲਿਓ, ਠੀਕ ਆ।
ਆਹੋ।
ਲੈ ਵੀ ਵੀਰ ਸਤਨਾਮ, ਅੱਗੇ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਆ ਜਿਹੜੀ ਦੂਜਾ ਸੂਆ।
ਇਹ ਵੀਰ ਜੀ ਦੂਜਾ ਸੂਆ ਜੀ। ਇਹ ਸੂਈ ਨੂੰ ਵੀਰ ਜੀ ਨੂੰ ਕੋਈ ਡੇਢ, ਮਤਲਬ ਡੇਢ ਪੌਣੇ 2 ਮਹੀਨੇ ਹੋਏ ਹੋਣਗੇ ਤੇ ਇਹਦੇ ਕੋਲ 8 ਕਿਲੋ ਦੁੱਧ ਆ ਜੀ।
ਅੱਛਾ ਜੀ, 8 ਕਿਲੋ ਦੁੱਧ।
ਹਾਂਜੀ, ਮਿਲਦੀ ਹੈ ਝੋਟੀ ਦੋਵੇਂ ਟਾਈਮ ਪਹਾੜੇ ਦੇ ਆ ਜੀ।
ਅੱਛਾ, ਪਹਾੜੇ ਤੇ ਆ, ਬਿਨ ਬੱਚੇ ਹੋ ਵੈਸੇ ਆਪਣੇ ਕੋਲ ਆਈ ਆ।
ਹਾਂਜੀ, ਇਹ ਵੀ ਹਾਂਜੀ ਬਿਨ ਬੱਚੇ ਵਾ ਕੋਈ ਗੱਲ ਨਹੀਂ, ਉਦਾਂ ਨਾ ਉਹ ਘਰ ਵਾਲਿਆਂ ਦੇ ਕੋਲ ਕੱਟੀ ਹੈਗੀ, ਇੱਕੋ ਮੈਂ ਸੀ ਤੇ ਉਹ ਕੱਟੀ ਹੋਰ ਮੈਂ ਦੀ ਸੀ, ਉਹ ਮੈਨੂੰ ਮਤਲਬ ਉਹਦੇ ਚੱਲ ਅਸੀਂ ਕਿ ਰੱਖਣੀ ਨਾਲ, ਜੇ ਕੋਈ ਭੈਣ ਭਰਾ ਆਖੂ ਤੇ ਆਪਾਂ ਦੇ ਦਾਂਗੇ ਆਪਾਂ, ਮਤਲਬ ਉਹਨਾਂ ਆਪਾਂ ਇਹਦੀ ਨਹੀਂ ਕਿ ਇਹ ਉਦਾਂ ਹੀ ਮਤਲਬ ਥੋੜੇ ਚਿਰ ਦੀ ਮੈਂ ਸੂਈ ਹਲੇ, ਉਹ ਤਾਂ ਬੱਚਾ ਚੌਂ ਪੰਜਾਂ ਮਹੀਨਿਆਂ ਦਾ
ਅੱਛਾ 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 ਅੱਛਾ, ਵੈਸੇ ਇਹ ਕੱਟੀ ਇਹਦੀ ਹੈ ਨੀ ਗੀ। ਠੀਕ ਆ ਠੀਕ ਆ, ਚਲੋ ਕੋਈ ਨਹੀਂ, ਵੇਰਵਾ ਪਾ ਦਿੰਦੇ ਆ। ਲਓ ਦੋਸਤੋ, ਵੈਸੇ ਆ ਕੱਟੀ ਇਹਦੇ ਨਾਲ ਮਿਲ ਪਊਗੀ ਤੁਹਾਨੂੰ।
ਦੇ ਦਾਂਗੇ ਆਪਾਂ, ਕਿਹੜੀ ਸਾਹਮਣੇ ਆ, ਮਤਲਬ ਆਪਣੇ ਕੋਲ ਮਾਲ ਜਾਣਾ।
ਵੈਸੇ ਹੈ ਬਿਨ ਬੱਚੇ ਤੋਂ ਆ, ਮਿਲਦੀ ਪਹਾੜੇ ਤੇ ਹੀ ਆ।
ਹਾਂਜੀ,
ਅੱਗੋਂ ਕੋਈ ਟੀਕਾ ਟੂਕਾ ਤਾਂ ਨਹੀਂ ਲਾਉਂਦੇ ਰਹੇ ਹੋ?
ਨਾ ਜੀ ਨਾ, ਪਹਾੜੇ ਦੇ ਪਹਾੜੇ ਦੇ ਦੋਵੇਂ ਟਾਈਮ ਮੈਂ ਪਹਾੜੇ ਗਰੰਟੀ ਮਿਲਦੀ।
ਅੱਛਾ ਠੀਕ ਆ।
ਇਹ ਵੀਰ ਜੀ ਥਾਂ ਚੜਾ ਵੇਖੋ, ਮੈਂ ਤਾਂ ਬਹੁਤ ਹਾਰਿਆ ਤੇ ਹਲੇ ਕਰਮਾਂ ਦੀ ਦਿਹਾੜੀ ਵੰਡ ਉਠਾ ਕੇ ਦੁੱਧ ਹੋਰ ਦਿਨ ਵੱਧ ਜਾਣਾ,
ਸਮਾਂ ਤੁਸੀਂ ਦੱਸਤਾ ਵੀ 1.5 ਕੁ ਮਹੀਨੇ ਦਾ ਵੈਸੇ।
ਡੇਢ ਪੌਣੇ 2 ਮਹੀਨੇ ਵੱਧ ਤੋਂ ਵੱਧ।
ਠੀਕ ਹੈ ਜੀ।
ਹਾਂਜੀ,
ਲਓ ਜੀ, 1.5 ਕੁ ਮਹੀਨੇ ਦਾ ਦੋਸਤੋ ਸਮਾਂ ਹੋਇਆ ਵੈਸੇ ਸੂਈ ਨੂੰ। ਤੇ ਬੱਚਾ ਤੁਹਾਨੂੰ ਵੈਸੇ ਦਿਖਾਤਾ ਨਾਲ, ਬੱਚਾ ਵੈਸੇ ਹੋਰ ਕਿਸੇ ਐਨੀਮਲ ਦਾ, ਹੋਰ ਮੱਝ ਦਾ ਫਿਲਹਾਲ ਉਹਨਾਂ ਨੇ ਵੈਸੇ ਦੇ ਦਿੱਤਾ ਸੀ ਨਾਲ ਵੀ ਚਲੋ ਇਹ ਸੇਲ ਕਰਦੇ ਆ ਤੇ ਉਹ ਵੀ ਨਾਲ ਦੇ ਦਿੰਦੇ ਆ।
ਉਹਨਾਂ ਹਾਂਜੀ ਇੱਕੋ ਹੈਗੀ ਤੇ ਫਿਰ ਉਹਨਾਂ ਆਪਾਂ ਵੀ ਦੇ ਦਾਂਗੇ, ਆਪਣੇ ਕੋਲ ਮਾਲ ਹੈਗਾ ਸਾਂਭਣ ਕਿਹੜਾ ਸਾਂਭਣਾ।
ਹਾਂ।
ਥਣ ਚੱਡੇ ਬਹੁਤ ਜ਼ਿਆਦਾ ਖਬਰਦਾਰ ਆ।
ਅੱਛਾ ਸਤਨਾਮ ਭਾਈ, ਦੁੱਧ ਕਿੰਨਾ ਦੱਸਿਆ ਇਹਦੇ ਥੱਲੇ?
ਵੀਰ ਜੀ 8 ਕਿਲੋ।
8 ਕਿਲੋ।
ਚੋਣ ਚਾਣ ਬਹੁਤ ਸੋਹਣੀ, ਥਣ ਵੀ ਬਹੁਤ ਸੋਹਣਾ ਬਣਾਉਂਦੀ।
ਲਓ ਜੀ, 8 ਕਿਲੋ ਦੁੱਧ ਆ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਚੰਗੀ ਜੀ।
ਚੋਣ ਚਾਣ ਇੱਕ ਨੰਬਰ, ਠੀਕ ਆ ਜੀ। ਤੇ ਮਿਲਦੀ ਦੋਵੇਂ ਡੰਗ ਪਹਾੜੇ ਤੇ।
ਪਹਾੜੇ ਦੇ ਪਹਾੜੇ ਦੇ
ਬਾਕੀ ਹੈ ਵੈਸੇ ਦੂਜਾ ਕੁ ਸੂਆ ਹੀ ਹੋਊਗੀ।
ਦੂਜੇ ਨੂੰ ਦੂਜੇ ਵੀ ਮਤਲਬ ਵੇਖੋ ਚਿਹਰੇ ਤੋਂ ਪਤਾ ਦੂਜੇ ਜੀ। ਹਾਂਜੀ ਹਾਂਜੀ, ਪੁੱਠਾ ਪੱਠਾ ਬਹੁਤ ਸੋਹਣਾ ਲੱਗਾ ਕਰਮਾ।
ਹਾਂ, ਦੂਜਾ ਕੁ ਸੂਆ ਹੋਊਗੀ, ਠੀਕ ਆ। ਲੈ ਵੀ ਵੀਰ ਸਤਨਾਮ, ਇਹਦਾ ਫਿਰ ਮੁੱਲ ਕੀ ਕੀਤਾ ਜੀ?
ਮੁੱਲ ਵੀ ਜੀ 60,000 ਰੁਪਇਆ ਕਰਦੇ ਆ।
ਹਾਂ,
57 ਦੀ ਮੈਂ ਦੇ ਦਾਂਗਾ, ਉਹ ਚੋਂ ਕਰਦਾ ਛੋਟ ਛਾੜ ਜੀ।
57 ਦੀ।
ਹਾਂਜੀ, ਮਤਲਬ 5-6 ਹਜ਼ਾਰ ਦੀ ਮਗਰ ਕੱਟੀ 50 ਦੀ ਮੈਂ ਰਹਿ ਜਾਣੀ ਆ।
ਠੀਕ ਹੈ ਜੀ। ਤੇ ਚਲੋ ਕੱਟੀ ਵੀ ਨਾਲ ਦਿੱਤੀ ਜਾਣੀ ਆ।
ਆ ਦੇ ਦਾ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਚੱਕਰ ਨਹੀਂ ਵੀਰ ਜੀ, ਆਪਾਂ ਨਾਲ ਲਈ ਜਾਵੇਂ।
ਬਿਲਕੁਲ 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 ਜੀ ਬਿਲਕੁਲ।
ਹਾਂ,
ਲਓ ਵੀ ਦੋਸਤੋ, 57,000 ਦਾ ਇਹ ਸੌਦਾ, ਠੀਕ ਆ। ਵੱਡੀ ਝੋਟੀ ਆ, ਦੁੱਧ 8 ਕਿਲੋ ਆ, ਕੋਈ ਵੀਰ ਚੋ ਕੇ ਆਪਦੀ ਤਸੱਲੀ ਕਰ ਲੇ, ਮਗਰ ਕੱਟੀ ਆ, ਠੀਕ ਆ।
ਉਹਨਾਂ ਹੀ ਚੱਡਾ ਅਗਲੇ ਪਾਸੇ ਫਿਰ ਪੂਰੀ ਬਣਦੀ ਆ, ਮਗਰਲੇ ਪਾਸੇ ਪੂਰਾ।
ਹਾਂ, ਬਾਕੀ ਨਾੜਾਂ ਨੂੜਾਂ ਬਹੁਤ ਸੋਹਣੀਆਂ, ਦੋ ਪਾਸੇ ਮੋਟੀਆਂ ਮੋਟੀਆਂ ਨਾੜਾਂ, ਇਕਸਾਰ ਲੇਵਾ।
ਆਹ ਤੁਹਾਨੂੰ ਦੱਸਾਂ ਸਰੀਰ ਦੀਆਂ ਥੋੜ੍ਹੀਆਂ ਉਦਰੀਆਂ ਗਈਆਂ ਵਾ, ਤੇ ਨਹੀਂ ਤਾਂ ਉੱਥੇ ਮੈਂ ਰਾਤੀ ਵੀ ਵੇਖੀ, ਸਿਰੇ ਵੇਖੀ ਤੇ ਐਂ ਜਾਂਦੀ ਤਾਂ ਸੂਕ ਹੀ ਹਟੀ ਹੁੰਦੀ ਆ, ਇੰਨੀ ਪੱਧਰ ਪਾਉਂਦੀ ਕਰਮਾਂ ਦੀ
ਹਾਂ ਹਾਂ, ਲਓ ਜੀ, ਸਫਾਈਆਂ ਸਫੂਈਆਂ ਪੂਰੀਆਂ ਹਨ।
ਬਹੁਤ ਜ਼ਿਆਦੀ। ਹਾਂਜੀ
ਠੀਕ ਆ ਜੀ। ਅੱਛਾ, ਤੇ ਸਤਨਾਮ ਆ ਗਈ ਆਪਣੇ ਕੋਲ ਇੱਕ ਬੂਰੀ ਮੱਝ
ਹਾਂਜੀ, ਇਹ ਬੁਰੀ ਹੈ ਜੀ, ਤਿਲਾਂ ਵਾਲੀ ਬੁਰੀ ਇਹਨੂੰ ਆਖ ਦਿੰਦੇ ਆ, ਮੀਣੀ ਜੇ ਨਾਲੇ।
ਆ, ਤਿਲਾਂ ਵਾਲੀ ਬੂਰੀ ਆ ਗਈ ਹੈ। ਤੇ ਇਹਦਾ ਕੀ ਸਥਿਤੀ ਹੈ ਦੁੱਧ ਤੇ?
ਇਹਦੇ ਕੋਈ ਵੀਰ ਜੀ ਇਹਨੂੰ ਮਤਲਬ ਕੋਈ 40-45 ਦਿਨ ਹੋ ਗਏ ਇਹਨੂੰ ਟੀਕਾ ਭਰੇ ਨੂੰ।
ਅੱਛਾ ਜੀ,
ਮੈਂ ਨਿਕਲ ਆਉਣੀ, ਆਪਾਂ ਡੇਅਰੀ ਦੇ ਵਿੱਚੋਂ ਲਈ, ਉਹਨਾਂ ਚਲੋ ਮਾਲ ਅਗਲੀ ਬੱਲੀ ਕਰਨਾ ਤਾਂ ਦਿੱਤੀ ਆ ਵੀ ਇਹ ਕੋਈ ਫਰੋਲ ਫਰਾਲ ਮੈਂ ਨਹੀਂ ਮਿਲਦੀ।
ਆ
ਦੋਵੇਂ ਟਾਈਮ ਪਹਾੜੇ ਤੇ ਜੇ 7 ਕਿਲੋ ਦੁੱਧ ਹੋਊਗਾ ਮੈਂ ਇਹਦੇ ਕੋਲ ਪੱਕਾ ਲੀਟਰ ਵਾਲਾ।
ਹਾਂ ਹਾਂ, ਠੀਕ ਆ ਜੀ,
ਐਦਾਂ ਖੁਰਲੀ ਤੇ ਥੋੜੇ ਬਹੁਤੀ ਫੀਡ ਫੂਡ ਪਾ ਕੇ ਬਹਿਣ ਉਸੇ ਵੇਲੇ ਪਸੰਦੀ 1 ਮਿੰਟ 'ਚ।
ਠੀਕ ਆ।
ਹਾਂਜੀ,
7 ਇਸੇ ਤਰ੍ਹਾਂ ਪਹਾੜੇ ਤੇ ਮਿਲਦੀ ਆ।
ਐਦਾਂ ਖੁਰਲੀ ਤੇ ਇੱਥੇ ਹੀ ਚਾਹ ਕੇ ਪਤਾ ਕਿ ਵੇਖੋ ਜੀ, ਲੇਵਾ ਲੂਵਾ ਮੈਂ ਇਹਦਾ ਕਿੱਡਾ ਪੱਧਰ ਆ,
ਅੱਗੇ ਕਿੰਨੇ 40 ਦਿਨਾਂ ਦੀ ਆ? ਲਓ ਜੀ, ਅੱਗੇ ਦੋਸਤੋ 40 ਕੁ ਦਿਨਾਂ ਦੀ AI ਹੋਈ ਆ, ਠੀਕ ਆ ਜੀ। ਅੱਗੇ ਟੀਕਾ ਰਖਵਾਇਆ, 40 ਕੁ ਦਿਨਾਂ ਦਾ ਸਮਾਂ ਹੋ ਗਿਆ।
ਸਿੰਗਲ ਅੱਡੀ ਦੀ ਉਦੋਂ। ਹਾਂਜੀ,
ਬੋਰੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਤਿਲਾਂ ਵਾਲੀ, ਠੀਕ ਆ ਜੀ, ਠੀਕ ਆ।
ਮੀਣੀ ਗਾੜੀਆਂ ਨਾਲੇ ਉਹ ਵੀ
ਬਾਕੀ ਵੇਖ ਸਕਦੇ ਹੋ ਤੁਸੀਂ, ਸਿੰਗ ਵੈਸੇ ਹਿਲਦੇ ਕਿ ਫਿਕਸ ਹੀ ਢੇਲੀ ਹੈ?
ਨਹੀਂ ਹਿਲਦੇ ਨਹੀਂ ਵੀਰ ਜੀ, ਨਹੀਂ ਹਿਲਦੇ। ਹਾਂਜੀ,
ਲੈ ਲਓ ਜੀ, ਠੀਕ ਆ। ਸੋ ਢੇਲੀ ਮੱਝ ਆ ਦੋਸਤੋ, ਬੂਰੀ ਲਾਲ ਲਾਲ ਰੱਤੀ ਬੂਰੀ ਆ ਜਾਂਦੀ ਹੈ, ਲਾਲ ਰੱਤੀ ਬੂਰੀ ਆ, ਤਿਲਾਂ ਵਾਲੀ ਵੀ ਨਾਲ ਦੀ ਨਾਲ ਤੁਸੀਂ ਦੇਖ ਰਹੇ ਜੇ, ਬਿਲਕੁਲ ਬਾਡੀ ਤੇ ਪੂਰੇ ਤਿਲ ਜਿਹੜੇ ਤੁਹਾਨੂੰ ਬਰੀਕ ਬਰੀਕ ਨਜ਼ਰ ਆਉਣਗੇ। ਫੁੱਲ ਬੜਾ ਫੁੱਲ ਬੋਡੀ ਸਾਰੀ ਦੇ ਉੱਪਰ ਤਿਲ ਹੈਗੇ ਆ। 7 ਕਿਲੋ ਜਿਹੜਾ ਦੁੱਧ, 7 ਕਿਲੋ ਦੁੱਧ ਇਸ ਮੱਝ ਦੇ ਥੱਲੇ ਬਿਲਕੁਲ ਹਾਜ਼ਰ ਹੈ, ਠੀਕ ਹੈ ਜੀ।
7 ਕਿਲੋ। ਹਾਂਜੀ,
7 ਕਿਲੋ ਚੋ ਕੇ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਚੌਰਸ ਲੇਵਾ, ਇੱਕੋ ਜਿਹਾ ਥਣ। ਤੇ ਵੀਰ ਸਤਨਾਮ, ਮੈਂ ਕਿ ਤੀਜੇ ਸੂਬੇ ਲਈ AI ਬਣੀ?
ਇਹ ਤੀਜੇ ਲਈ। ਹਾਂਜੀ, ਤੀਜੇ ਲਈ।
ਠੀਕ ਹੈ ਜੀ।
ਹਾਂਜੀ, ਸਿੰਗਲ ਹੱਡੀ ਜੀ, ਡੀ ਐਂਡ ਜੂਨ ਬਹੁਤ ਜ਼ਿਆਦਾ ਚੰਗੇ ਲੱਗੇ। ਨਵਾਰ ਨੂਰ ਵੇਖੋ, ਮੈਂ ਨਾ ਪੂਰੇ ਮਤਲਬ ਸੂਣ ਵਾਲੇ ਆ, ਤੇ ਇਹਨਾਂ ਥੋੜਾ ਟਾਈਮ ਘੱਟ ਕਰਕੇ ਨਾ ਦੇ।
ਹੂੰ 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 ਹੂੰ
ਹਾਂਜੀ,
ਠੀਕ ਹੈ ਜੀ। ਤੇ ਬਾਕੀ ਚੋਣ ਚਾਣ ਵਧੀਆ, ਚੰਗੀ ਸਾਫ ਸੁਥਰੀ।
ਬਹੁਤ ਜ਼ਿਆਦਾ ਚੰਗੀ ਦੀ ਚਵਾਈ ਤੇ ਗੱਲਾਂ ਹੀ ਛੱਡ ਦੋ, ਤੇ ਮੁੱਠੀ ਦਾ ਥਣ ਲੱਗਾ ਭੋਲੀ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਢੇਲੀ ਮੱਝ ਆ, ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਢੇਲਾ ਪਸ਼ੂ ਖਰੀਦਣ ਦੀ, ਢੇਲੀ ਮੱਝ ਆ। ਬਾਕੀ ਕੱਦ ਵੱਡਾ ਤੁਸੀਂ ਮੱਝਾਂ ਦੇ ਵਿੱਚ ਖੜੀ ਵੇਖ ਹੀ ਸਕਦੇ ਜੇ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਹਾਂਜੀ,
ਤੇ ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਰਾਜੀ ਵਜਨ ਵੁਜਨ ਤਾਂ ਬਿਲਕੁਲ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਤਾ, ਫੁੱਲ ਵਜਨਦਾਰ। ਤੇ ਕੀ ਮੁੱਲ ਕਰਦੇ ਆ ਸਤਨਾਮ ਬਾਈ ਦਾ?
ਮੁੱਲ ਵੀਰ ਜੀ ਇਹਦਾ 55 56 ਕਰੀ ਜਾਈਏ, 52,000 ਦੀ ਮੈਂ ਦੇ ਦਾਂਗੇ।
ਹਾਂ, 52 ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ ਅੱਗੋਂ ਨਿਕਲ ਆਉਂਦੀ ਕਿਸੇ ਵੀਰ ਦੀ ਕਿਸਮਤ ਆ, ਠੀਕ ਆ ਜੀ। ਤੇ
ਨਿਕਲੂ। ਵੇਖੋ ਹੁਣ ਕੰਮ ਦੇ ਵੀਰ ਜੀ ਇੱਕ ਦਿਨ ਤੋਂ ਸ਼ੁਰੂ ਹੋਣਾ, ਉਹਨੂੰ ਮਤਲਬ 3 ਮਹੀਨੇ ਹੋ ਗਏ ਤੇ ਨਿਕਲ ਆਈ ਆ। ਇਹ ਹੁਣ ਟਾਈਮ ਥੋੜਾ ਤੇ ਚੈੱਕ ਪਾਸ ਨਹੀਂ ਕੀ ਹੋਈ, ਜੇ ਹੋਈ ਨਹੀਂ ਤੇ ਨਿਕਲਣੀ।
ਹਾਂ ਹਾਂ, ਬਸ ਬਿਲਕੁਲ ਜੀ, ਬਿਲਕੁਲ।
ਮੈਂ ਚਲੋ ਮਾਰਾ ਸੁੱਖ ਰੱਖੇ, ਗਰੰਟੀ ਨਾਲ ਹੀ ਆ, ਨਵਾਰ ਨੂਰ ਮੈਂ ਤੇ ਪੂਰੇ ਸੂਣ ਵਾਲੇ ਆ ਜੀ।
ਹੂੰ ਹੂੰ ਲਓ ਜੀ, ਠੀਕ ਆ ਜੀ, ਰੇਟ ਬੜਾ ਜਾਇਜ਼ ਆ, ਜੈਨੂਅਨ ਰੇਟ ਆ, ਭਾਅ ਬੜਤਾ ਬਿਲਕੁਲ ਵਾਜਬੀ ਹੁੰਦਾ ਵੈਸੇ।
ਹਾਂ ਹਾਂਜੀ, ਸਾਰੇ ਨਾਲੇ ਸ਼ੌਂਕ ਬੂਰੀ ਦਾ ਪੂਰਾ ਕਰ ਜੂ, ਮੀਣੀ ਦਾ ਪੂਰਾ ਕਰ ਜੂਗੀ, ਨਾਲੇ ਕੁਆਲਿਟੀ ਚੰਗੀ ਤਿਲਾਂ ਵਾਲੀ।
ਸਾਰੀ ਬਰੀਡ ਆ ਗਈ ਇਹਦੇ 'ਚ।
ਹਾਂਜੀ, ਬਾਕੀ ਠੰਡੀ ਇੰਨੀ ਵੀ ਅਗਲੇ ਦੇ ਮਹਾਰਾਜ ਸੁੱਖ ਰੱਖੇ, ਘਰ ਜਾ ਕੇ ਵੀ ਲੱਤ ਨਹੀਂ ਪੁੱਟਦੀ, ਏਡੀ ਮਿੱਠੀ ਮੈਂ ਦੋਵੇਂ ਟਾਈਮ ਪਹਾੜੇ ਜਿਹੜੇ ਅੰਕੇ ਮਿਲਦੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ
ਲੈ ਵੀ ਸਤਨਾਮ ਬਾਈ, ਅੱਗੇ ਆਪਣੇ ਕੋਲ ਜਿਹੜੀ ਲਾਸਟ ਵਿੱਚ ਮੱਝ ਆ ਖੜੀ ਆ।
ਹਾਂਜੀ, ਇਹ ਵੀਰ ਜੀ ਆਪਾਂ ਉਦੋਂ ਨਾ ਮੈਂ ਪਾਈ ਸੀ ਤੇ ਸਾਡੇ ਨਾਲ ਹੋ ਗਈ ਥੋੜੀ ਲਾਈਟ ਖਰਾਬ, ਤੇ ਮੇਰਾ ਫੋਨ ਉਧਰੋਂ ਆਪਣੀ ਵੀਡੀਓ ਪੈ ਗਈ ਤੇ ਉਧਰੋਂ ਮੇਰਾ ਫੋਨ ਮੁੜ ਕੇ ਹੋ ਗਿਆ, 2 ਦਿਨ ਬੰਦ ਰਿਹਾ।
ਹਾਂ ਹਾਂਜੀ ਹਾਂਜੀ,
ਫੋਨ ਫਾਨ ਮੁੜ ਕੇ ਬਾਅਦ ਚ ਆਉਂਦਾ ਤੇ ਮੁੜ ਕੇ ਭੈਣ ਮੇਰਾ ਪੁੱਛਦਾ ਵੇਖੀ ਕਿ ਨਹੀਂ ਵੇਖੀ, ਤੇ ਜਦੋਂ ਫਿਰ ਫੋਨ ਹੀ ਬੰਦ ਵੇਖਣੀ ਕਿੱਥੋਂ ਤੇ ਉਹ ਮੁੜ ਕੇ ਤੁਹਾਨੂੰ ਪਤਾ ਫਿਰ ਅਗਲਾ ਇਹਨੂੰ ਹੁੰਦਾ ਤਾਂ ਹੁਣ ਕਿਹੜੀ ਗੱਲੋਂ ਵੇਖੀ।
ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ। ਅੱਛਾ, ਇਹਦੀ ਆਪਾਂ ਡਿਟੇਲ ਅੱਜ ਕਰ ਦਈਏ ਸਾਂਝੀ ਫਿਰ।
ਇਹ ਡਿਟੇਲ ਇਹਦੇ ਕਿ ਵੀਰ ਜੀ ਹੁਣ ਇਸ ਟਾਈਮ ਤੇ 8 ਕਿਲੋ ਮੈਂ ਕੋ ਦੁੱਧ ਹੋਊਗਾ, 8 ਦਾ 8.25 ਹੋਊਗਾ, 7.75 ਨਹੀਂ ਹੁੰਦਾ।
ਆ ਅੱਛਾ ਜੀ, ਹੂੰ ਹੂੰ,
ਤੇ ਮਤਲਬ ਹੁਣ ਇਹਨੂੰ 1.5 ਮਹੀਨਾ ਹੋ ਹੀ ਗਿਆ, ਉਦੋਂ 42 43 ਦਿਨ, 3 ਦਿਨ 4 ਹੋਏ ਵੱਧ ਤੋਂ ਪਈ ਨੂੰ।
ਆ
ਤੇ ਮਿਲਦੀ ਦੋਵੇਂ ਟਾਈਮ ਮੈਂ ਪਹਾੜੇ ਤੇ ਜੀ, ਇੱਥੇ ਖੁਰਲੀ ਤੇ ਥੋੜਾ ਪਤਾ ਪਾ ਕੇ ਬਹਿਣਾ, ਉਸੇ ਵੇਲੇ ਮੈਂ ਧਾਰ ਲੈ ਕੇ ਪਸਮ ਪੈਂਦੀ।
ਹੂੰ। ਅੱਗੇ ਕੋਈ ਹੈਗਾ ਤਾਂ ਨਹੀਂ ਵੇਰਵਾ ਕੋਈ ਟੀਕੇ ਟੂਕੇ ਦਾ ਰਖਾਏ ਦਾ?
ਇਹਨੂੰ ਹੁਣ ਨਹੀਂ, ਹੁਣ 1.5 ਮਹੀਨਾ ਹੋ ਗਿਆ, ਉਦੋਂ 40 42 ਦਿਨ ਹੋਏ ਸੀ ਤੇ ਹੁਣ ਤੇ ਆਹ 2-3 ਦਿਨ ਫੇਰ ਵੀਡੀਓ ਪਾਈ ਹੋ ਗਈ।
ਅੱਛਾ ਅੱਛਾ, 1.5 ਮਹੀਨੇ ਦੇ ਲਾਗੇ। ਲਿਆਓ ਵੀਰ ਪ੍ਰਤਾਪ, ਕੱਢੀਏ ਬਾਹਰ। 1.5 ਮਹੀਨੇ ਦੇ ਲਾਗੇ ਦੋਸਤੋ ਇਹਨੂੰ ਸਮਾਂ ਹੋ ਗਿਆ ਵੈਸੇ ਟੀਕਾ ਰਖਾਏ ਨੂੰ, ਠੀਕ ਆ, ਬਣੀ ਨੂੰ। ਤੇ ਕਰਮਾਂ ਵਾਲੀ ਨਿਕਲ ਆਊਗੀ, ਹੋਰ ਕੋਈ ਮਹੀਨੇ ਤੱਕ ਵੀ ਤੁਸੀਂ ਚੈੱਕ ਕਰਵਾ ਲਓਗੇ, ਠੀਕ ਆ। ਤੇ ਦੁੱਧ ਜਿਹੜਾ 8 ਕਿਲੋ ਪੂਰਾ ਚਵਾ ਦਾਂਗੇ।
ਪੂਰਾ ਜਿੱਦਾਂ ਮਰਜ਼ੀ ਕੋਈ ਜੋਖੀ ਜਾਵੇ ਆਦਾ
ਲਓ ਜੀ, ਸੋ 8 ਕਿਲੋ ਚੋ ਕੇ ਕੋਈ ਭਰਾ ਆਪਣੀ ਤਸੱਲੀ ਕਰ ਸਕਦਾ, ਠੀਕ ਹੈ ਜੀ। 8 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਤੇ 1.5 ਮਹੀਨੇ ਦੀ ਜਿਹੜੀ ਆ AI ਹੋਈ ਆ, ਠੀਕ ਆ ਜੀ।
ਬੂਹਾ ਤੋਂ।
ਤੇ ਉਹ ਨਿਕਲ ਆਉਂਦੀ ਆ ਕਿਸੇ ਵੀਰ ਦਾ ਅੱਗੇ ਇਲਾਕਾ ਕਿਸਮਤ ਹੁੰਦੀ ਆ ਵੈਸੇ, ਚੈੱਕ ਪਾਸ ਵਿੱਚ ਅਜੇ ਨਹੀਂ ਵੀ ਆਉਂਦੀ ਗੀ, ਫਿਲਹਾਲ ਨਿਕਲ ਵੀ ਸਕਦੀ ਹੈ ਕੋਈ 100%, ਠੀਕ ਆ ਜੀ। ਤੇ ਉਹ ਆਪਾਂ ਅੱਗੇ ਸਮੇਂ ਤੇ ਛੱਡ ਦਿੰਨੇ ਆ, ਜਿਹੜੇ ਵੀਰ ਦੇ ਹਿੱਸੇ ਆਉਂਦੀ ਆ ਉਹ ਉਹਦੇ ਕਰਮ, ਠੀਕ ਆ ਜੀ, ਅਣਜਲ।
ਹਾਂਜੀ,
ਤੇ ਬਾਕੀ ਚੋਣ ਚਾਣ ਸਾਫ ਸੁਥਰੀ ਇਹ ਵੀ ਚੰਗੀ ਆ।
ਚੋਣ ਦੇ ਵੀਰ ਜੀ ਗੱਲਾਂ ਹੀ ਛੱਡ ਦੋਗੇ, ਚਵਾਈ ਤੇ ਬਹੁਤ ਹੀ ਜ਼ਿਆਦੀ, ਚੋਣ ਵੀ ਬੜੀ ਚੰਗੀ ਤੇ ਮਿੱਠੀ ਵੀ ਬਹੁਤ ਜ਼ਿਆਦੀ।
ਠੀਕ ਆ ਜੀ,
ਹਾਂਜੀ, ਥਾਪੀ ਮਾਰ ਕੇ ਬਹਿ ਜਾਓ, ਉਸੇ ਵੇਲੇ ਧਾਰ ਲੈ ਕੇ ਮੈਂ ਪਤਾ ਪੈਂਦੀ, ਕੋਈ ਪਹਾੜੇ ਦਾ ਲਲਚਾ ਨਹੀਂ ਇਹਨੂੰ ਆਹ ਉਸੇ ਵੇਲੇ ਮਿੰਟੋ ਮਿੰਟ।
ਠੀਕ ਆ, ਠੀਕ ਆ। ਤੇ ਅੱਜ ਆਪਾਂ ਇਹਦਾ ਕੀ ਕਰਦੇ ਆ ਮੁੱਲ ਵੀਰ?
ਮੁੱਲ ਵੀਰ ਜੀ ਚਲੋ ਮਾਲ ਮੂਲ ਆਪਣੇ ਕੋਲ ਜੁੜਿਆ 50 ਦੀ ਮੈਂ ਦੇ ਦਾਂਗੇ, ਉਧਰ ਆਪਾਂ 52 ਕੇ 50 ਦੀ ਮੈਂ ਦੇ ਦਾਂਗੇ, ਹੈ ਤੇ ਮੈਂ 52 55 ਹਜ਼ਾਰ ਦੀ ਦੇ ਦਾਂਗੇ, 50 ਦੀ ਕੋਈ ਚੱਕਰ ਨਹੀਂ।
ਹਾਂ ਹਾਂ ਹਾਂ। ਲਓ ਜੀ, 50,000 ਦੀ ਅੱਜ ਮਿਲ ਜੂਗੀ ਦੋਸਤੋ, ਠੀਕ ਆ।
ਹਾਂ, ਹੁਣ ਉਹਦੇ ਨਾਲੋਂ ਦੁੱਧ ਹੀ ਸਗੋਂ ਵੱਧ ਗਈ।
8 ਕਿਲੋ ਦੁੱਧ ਆ, ਬਾਕੀ ਹੈ ਸੂਬਿਆਂ ਦੇ ਵਿੱਚ ਦੂਜੇ ਹੀ ਹੋ ਸਕਦੀ ਆ, ਕੋਈ ਤੀਜੇ ਮੰਨ ਕੇ ਵੀ ਖਰੀਦਦਾਰੀ ਕਰ ਲੇ ਜਾਂ ਤੀਜੇ ਲਈ ਗੱਭਣ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ।
ਹਾਂਜੀ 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 ਹਾਂਜੀ, ਸਿੰਗਲ ਸੁੰਗਲ ਹੱਡੀ ਦੀ ਮੈਂ ਬਿਲਕੁਲ ਪਤਲੀ ਚਮੜੀ ਕਹਾ
ਵੈਸੇ ਹੱਡੀ ਬਿਲਕੁਲ ਸਿੰਗਲ ਹੱਡੀ ਦੀ, ਪਤਲੇ ਚੰਮ ਦੇ ਵਿੱਚ, ਠੀਕ ਆ, ਚਮੜੀ ਬਿਲਕੁਲ ਪਤਲੀ ਆ ਤੇ ਮਿਲਦੀ ਹੈ ਵੀ ਦੋਵੇਂ ਟਾਈਮ ਪਹਾੜੇ ਤੇ ਹੀ ਆ।
ਵੀਰ ਜੀ, ਇੱਥੇ ਮਤਲਬ ਪਾ ਕੇ ਨਾ ਥੋੜਾ ਬਹੁਤਾ ਬਹਿਣਾ ਵਾ ਤੇ ਪਹਾੜਾਂ ਦੇ ਕਰਮਾਂ ਵਾਲੀ ਖਾਂਦੀ ਨਹੀਂ ਨਾ, ਜਦੋਂ ਥਾਪੀ ਮਾਰ ਕੇ ਬਹਿ ਗਈ ਉਸ ਵੇਲੇ ਧਾਰ ਲੈ ਕੇ ਮੈਂ ਪਸੰਦ ਪੈਂਦੀ ਆ।
ਅੱਛਾ ਜੀ, ਹਾਂ, ਅੱਛਾ ਅੱਛਾ,
ਬਹੁਤ ਹੀ ਜ਼ਿਆਦਾ ਮਿੱਟੀ, ਦੋਵੇਂ ਟਾਈਮ ਮੈਂ ਡਿੰਕ ਕੇ ਮਿਲਦੀ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੈਸੇ ਇਹ ਰਿਕਾਰਡ, ਇਹ ਡਿਟੇਲ ਹੈ ਇਹਨਾਂ ਪਸ਼ੂਆਂ ਦੀ। ਪੰਜ ਐਨੀਮਲ ਜਿਹੜੀਆਂ ਇਹ ਤੁਹਾਨੂੰ ਆਪਾਂ ਮੱਝਾਂ ਦਿਖਾਤੀਆਂ ਨੇ, ਪੰਜ ਮੱਝਾਂ ਨੇ ਬਿਲਕੁਲ ਜਿਹੜੀਆਂ ਹੁਣ ਮੌਕੇ ਤੇ ਵਿਕਾਊ ਆ।
ਉਹ ਠਾ ਦੇ
ਸੱਜਰ ਮੱਝ ਇੱਕ ਤੁਹਾਨੂੰ ਦਿਖਾਈ ਆਪਾਂ, ਠੀਕ ਹੈ ਜੀ।
ਮੈਂ ਠਾ ਦੇ ਵੱਡੀ।
ਤੇ ਬਾਕੀ ਜਿੰਨੇ ਜਿੰਨੇ ਸਮੇਂ ਦੇ ਵਿੱਚ ਆ, ਜਿੰਨੇ ਸਮੇਂ ਦੇ ਅੱਗੇ ਬਣੀਆਂ ਨੇ ਜਾਂ ਜਿਹੜੀ ਚੈੱਕ ਪਾਸ ਹੋਈ ਆ, ਠੀਕ ਹੈ ਜੀ, ਉਹਦੀ ਤਸੱਲੀ ਤੁਹਾਨੂੰ ਦਿੱਤੀ ਜਾਊਗੀ। ਪਰ ਫਿਰ ਵੀ ਕੋਈ ਵੀਰ ਆਪਣੀ ਤਸੱਲੀ ਕਰਨੀ ਚਾਹੁੰਦਾ, ਹਾਂ
ਕੋਈ ਨਹੀਂ, ਚੈੱਕ ਕਰੋ, ਚੈੱਕ ਕਰਵਾ ਲੈ, ਜੇ ਡਾਕਟਰ ਸਾਹਿਬ ਨਾਲ ਗੱਲ ਕਰਨੀ ਉਹ ਗੱਲ ਕਰਵਾ ਦਾਂਗੇ, ਵੀਡੀਓ ਆਪਾਂ ਡਾਕਟਰ ਸਾਹਿਬ ਦੀ ਬਣਾਈ ਆ, ਜੇ ਕੋਈ ਭੈਣ ਭਰਾ ਵੀਡੀਓ ਮੰਗੂ ਵੀਡੀਓ ਦੇ ਦਾਂਗੇ।
ਹਾਂ, ਬਸ ਜੀ ਬਸ, ਬਿਲਕੁਲ ਜੀ ਬਿਲਕੁਲ, ਜਿੱਦਾਂ ਵੀ ਸੰਤੁਸ਼ਟੀ ਹੁੰਦੀ ਉਦਾਂ ਤਸੱਲੀ ਕਰਵਾ ਦਿਓ।
ਹਾਂਜੀ ਹਾਂ, ਜਿੱਦਾਂ ਕੋਈ ਆਖੂ ਉਦਾਂ ਹੋ। ਹਾਂਜੀ,
ਤੇ ਸਤਨਾਮ ਭਾਈ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਆਪਣਾ ਵੀਰ ਜੀ ਹੈਗਾ 9465569956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ।
ਆਪਣੇ ਗ੍ਰੈਂਡ ਕੈਰੋਂ ਵੀਰ ਜੀ ਪੱਕੀ ਨਿਸ਼ਾਨੀ, ਉਹਦੇ ਲਾਗੋਂ ਸੜਕ ਆਉਂਦੀ ਆਪਣੇ ਵੇਖਾਂ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ, ਫਿਲਹਾਲ ਅੱਜ ਇਹ ਨਗ ਸੀਗੇ ਵੀਰ ਸਤਨਾਮ ਸਿੰਘ ਦੇ ਕੋਲ। ਬਾਕੀ ਵਹਿੜਾਂ ਵੀ ਹੈਗੀਆਂ ਨੇ, ਚਾਰ ਵਹਿੜਾਂ ਨੇ, ਠੀਕ ਹੈ ਜੀ, ਉਹ ਆਪਾਂ ਸੈਕੰਡ ਪਾਰਟ ਦੇ ਵਿੱਚ ਬਿਲਕੁਲ ਕਵਰ ਕਰ ਦਿਆਂਗੇ। ਫਿਲਹਾਲ ਤੁਸੀਂ ਇਹ ਮੱਝਾਂ ਦਾ ਸੌਦਾ ਕਰ ਲਿਓ, ਠੀਕ ਹੈ ਜੀ। ਵੀਡੀਓ ਫੁੱਲ ਦੇਖ ਲਿਆ ਕਰੋ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।